ਜੋਬਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਬਸ ਵਧੀਆ ਜੀ।
ਆ ਤਾਜੀ ਸੂਈ ਝੋਟੀ,
ਹਾਂਜੀ, ਇਹ ਕੱਲ ਰਾਤ ਦੀ ਸੂਈ ਆ, ਮਗਰ ਕੱਟੀ।
ਮਗਰ ਕੱਟੀ, ਕਿਆ ਬਾਤ, ਓਕੇ ਰਿਪੋਰਟ ਹਨਾ।
ਹਾਂਜੀ ਹਾਂਜੀ, ਧਾਰਾਂ ਧੂਰਾਂ ਮਾਰ ਕੇ ਵਿਖਾਤੀਆਂ ਫੁੱਲ ਵੀਡੀਓ 'ਚ। ਹਾਂਜੀ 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 ਹਾਂਜੀ।
ਦੂਜਾ ਸੂਆ ਤੇ ਆ ਗਊ ਵੀ ਦੂਜਾ ਸੂਆ, ਕਿਆ ਬਾਤ ਆ।
ਦੂਜਾ ਸੂਆ। ਹਾਂਜੀ, ਇਹ ਵੀ ਦੂਜਾ ਸੂਆ। ਹਾਂਜੀ ਹਾਂਜੀ, ਹਫਤਾ ਲੈ ਜੂਗੀ, ਅਠਾਰਾਂ ਵੀਹ ਕਿਲੋ ਵਾਲੀ ਵੱਛੀ ਬਹੁਤ ਚੰਗੀ।
ਇਹ ਲੈ ਜੂ ਹਫਤੇ ਤੋਂ ਦਸ ਦਿਨ। ਪਰਲੇ ਉਹ ਪਾਸੇ ਹੋ ਕੇ ਇਧਰੋਂ ਐ ਨੂੰ ਕਰ ਦਿਓ।
ਹਾਂਜੀ ਹਾਂਜੀ।
ਵੇਖਿਓ ਸੱਜਣੋ, ਥਣ ਥਣ ਲੱਗਾ ਵੈੜ ਨੂੰ, ਕੀ ਕਹਿਣੇ, ਦੂਰਾ ਥਣ ਲੱਗਾ ਬੜੇ ਕੰਮ ਦੀ।
ਇਹ ਨਹੀਂ ਕੋਈ ਘਰ ਵਾਲਾ ਵੇਚਣ ਵਾਲਾ ਵੀ ਵੀਰ ਲੈ ਜੇ ਭਾਵੇਂ।
ਹਾਂ, ਵੀਹ ਕਿਲੋ ਦੁੱਧ ਵਾਲੀ ਵੈੜ ਆ, ਓਕੇ ਰਿਪੋਰਟ, ਗੁਲਾਬੀ ਥਣ, ਬਹੁਤ ਹੀ ਸ਼ਾਨਦਾਰ ਵੈੜ।
ਹਾਂਜੀ ਹਾਂਜੀ
ਤੇ ਅੱਗੇ ਆ ਗਈ ਆਹ ਤਿੰਨ ਨੰਬਰ ਤੇ ਵੈੜ ਹਨਾ, ਬਗੈਰ ਬੱਚੇ ਤੋਂ, ਦੋ ਮਹੀਨਿਆਂ ਦਾ ਸੂਆ, ਦੁੱਧ ਨੌ ਦਸ ਲੀਟਰ ਤਿਆਰ ਮਿਲ ਜੂ, ਚੋਣ ਚਾਣ ਨੂੰ ਠੰਡੀ, ਪੂਰੀ ਠੰਡੀ।
ਹਾਂਜੀ ਭਾਜੀ, ਇਹ ਬਗੈਰ ਬੱਚੇ ਤੋਂ। ਹਾਂਜੀ, ਦੋ ਮਹੀਨੇ ਦਾ। ਹਾਂਜੀ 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 ਹਾਂਜੀ, ਭਾਵੇਂ ਕੰਡੇ 'ਚ ਰੱਖ ਲੈ ਜੇ, ਭਾਵੇਂ ਲੀਟਰ ਮਾਰ ਲੈ, ਬਿਲਕੁਲ ਠੰਡੀ ਤੇਰੀ।
ਤੇ ਅੱਗੇ ਆ ਗਈ ਆਪਣੇ ਕੋਲੇ ਤੋਕੜ
ਹਾਂਜੀ, ਪਰ ਝੋਟੀ
ਉੱਚੇ ਬੱਚੇ 'ਚ, ਮਗਰ ਕੱਟੀ ਸੱਜਣੋ, ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਰੇਟ ਬਿਲਕੁਲ ਵੀਰ ਨੇ ਜਾਇਜ਼ ਕੀਤੇ ਆ।
ਉੱਚੇ ਬੱਚੇ ਦੇ ਉੱਤੇ।
ਧੰਨਵਾਦ। Short video.